ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਮੌਕੇ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੋਸਤੋ, ਜੋ ਤੁਸੀਂ ਸਕਰੀਨ ਉੱਪਰ ਤਸਵੀਰ ਦੇਖ ਰਹੇ ਹੋ, ਇਸ ਆਦਮੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਜਿਨ੍ਹਾਂ ਨੂੰ ਕਿ ਬੋਲੀਆਂ ਦਾ ਬਾਦਸ਼ਾਹ ਮੰਨਿਆ ਜਾਂਦਾ ਹੈ। ਬੋਲੀਆਂ ਤਾਂ ਹੋਰ ਵੀ ਕਈ ਜਾਣੇ ਪਾਉਂਦੇ ਨੇ, ਪਰ ਇਸ ਵੀਰ ਦਾ ਟੈਲੈਂਟ ਕੁਝ ਵੱਖਰਾ ਹੀ ਹੈ। ਜੀ ਹਾਂ, ਅਸੀਂ ਗੱਲ ਕਰਦੇ ਹਾਂ ਮੱਘਰ ਸਿੰਘ ਦੀ, ਜਿਨ੍ਹਾਂ ਨੂੰ ਕਿ ਲੋਕ ਪਿਆਰ ਨਾਲ ਮਿੱਠੀ ਵੀ ਕਹਿ ਦਿੰਦੇ ਨੇ। ਪਰ ਦੋਸਤੋ, ਮੰਦਭਾਗੀ ਖਬਰ ਇਹ ਹੈ ਕਿ ਇਸ ਵੀਰ ਦਾ ਦੇਹਾਂਤ ਹੋ ਚੁੱਕਿਆ ਹੈ। ਮੱਘਰ ਜੀ ਇਸ ਦੁਨੀਆ ਤੇ ਨਹੀਂ ਰਹੇ, ਉਹ ਇਸ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ ਨੇ। ਮੱਘਰ ਸਿੰਘ ਦੇ ਇੰਸਟਾਗ੍ਰਾਮ ਸੋਸ਼ਲ ਮੀਡੀਆ ਅਕਾਊਂਟ ਵੱਲੋਂ ਉਹਨਾਂ ਦੇ ਦੇਹਾਂਤ ਦੀ ਖਬਰ ਸਾਂਝੀ ਕੀਤੀ ਗਈ ਹੈ। ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਵਿਛੜੀ ਰੂਹ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਵੇ। ਇਸ ਵੀਰ ਦੇ ਸੋਸ਼ਲ ਮੀਡੀਆ ਤੇ ਫੈਨ ਫੋਲੋਇੰਗ ਕਾਫੀ ਜ਼ਿਆਦਾ ਹੈ। ਆਸ-ਪਾਸ ਪਿੰਡਾਂ ਵਾਲੇ ਇਸ ਵੀਰ ਨੂੰ ਆਪਣੇ ਵਿਆਹਾਂ ਤੇ ਸੱਦਿਆ ਕਰਦੇ ਸਨ ਅਤੇ ਇਹ ਬੋਲੀਆਂ ਪਾ ਕੇ ਵੀਰ ਸਭ ਲੋਕਾਂ ਦਾ ਦਿਲ ਜਿੱਤ ਲੈਂਦਾ ਸੀ। ਦੋਸਤੋ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।
ਬੱਕਰਾ ਜੱਟ ਜਵਾਨੀ ਆਈ ਮੁੜਿਆ ਬੱਕਰਾ, ਜੱਟ ਜਵਾਨੀ ਆਈ ਮੁੜਿਆ ਬੱਕਰਾ।